ਮੈਂ ਹਰਪਾਲ ਸਿੰਘ, ਏਡੀਸੀਪੀ ਟ੍ਰੈਫਿਕ ਅੰਮ੍ਰਿਤਸਰ ਸਿਟੀ ਤੋਂ ਆਪ ਜੀ ਦੇ ਧਿਆਨ ਚ ਲਿਆਉਂਦਾ ਹਾਂ ਕਿ ਕੱਲ੍ਹ ਜੋ ਥਾਣਾ ਬੀ ਡਿਵੀਜ਼ਨ ਵਿੱਚ ਜੋ ਪੁਲਿਸ ਦੇ ਨਾਲ ਆਰਗੂਮੈਂਟ ਹੋਇਆ ਸੀ, ਉਸ ਸੰਬੰਧੀ ਜੋ ਹੈ ਕਿ ਮਿਤੀ 8 ਅਪ੍ਰੈਲ 2024 ਨੂੰ ਰਾਮਾਨੰਦ ਬਾਗ ਵਿੱਚ ਇੱਕ ਹੋਟਲ ਅਤੇ ਮੁਹੱਲਾ ਵਾਸੀਆਂ ਦਾ ਆਪਸੀ ਝਗੜਾ ਹੋਇਆ ਸੀ, ਜਿਸ ਦੀ ਜਿਹੜੀ ਐਮਐਲਆਰ ਰਿਪੋਰਟ ਆ, ਉਹ 12 ਤਰੀਕ ਨੂੰ ਥਾਣੇ ਮੌਸੂਲ ਹੋਈ। ਜੋ ਐਮਐਲਆਰ ਰਿਪੋਰਟ ਮੌਸੂਲ ਹੋਣ ਤੇ ਐਫਆਈਆਰ ਨੰਬਰ 55 ਉਸੇ ਦਿਨ ਹੀ 12 ਅਪ੍ਰੈਲ ਨੂੰ ਹੀ ਦਰਜ ਰਜਿਸਟਰ ਕਰ ਦਿੱਤੀ ਗਈ ਸੀ, ਲੇਕਿਨ ਉਸ ਦੀਆਂ ਜਿਹੜੀਆਂ ਐਕਸ-ਰੇ ਰਿਪੋਰਟਾਂ ਨੇ, ਉਹ ਥਾਣੇ ਮੌਸੂਲ ਨਹੀਂ ਹੋਈਆਂ, ਜਿਸ ਕਰਕੇ ਕੋਈ ਵਾਧਾ ਜੁਰਮ ਜਿਹੜਾ ਉਹ ਨਹੀਂ ਹੋ ਸਕਿਆ। ਜੋ ਮੁਦਈ ਮੁਕੱਦਮਾ ਸੀ, ਉਹਨਾਂ ਦੇ ਨਾਲ ਜੋ ਰਵਿੰਦਰ ਸਿੰਘ ਡਾਬਰ ਜੀ ਤੇ ਉਹਨਾਂ ਦੇ ਨਾਲ ਹੋਰ ਸਾਥੀ ਜਿਹੜੇ ਇਸ ਕੇਸ ਦੀ ਪੈਰਵਾਈ ਕਰਦੇ ਸੀ, ਉਹ ਉਸ ਸਮੇਂ ਐਸਐਚਓ ਸਾਹਿਬ ਕਿਤੇ ਬਾਹਰ ਜਾ ਰਹੇ ਸੀ, ਉਹਨਾਂ ਨੇ ਉਸ ਬਾਰੇ ਪਤਾ ਕੀਤਾ। ਜੋ ਇਹਨਾਂ ਦਾ ਇਸ ਮਿਸਅੰਡਰਸਟੈਂਡਿੰਗ ਦੇ ਨਾਲ ਆਪਸੀ ਆਰਗੂਮੈਂਟ ਹੋਇਆ ਸੀ, ਲੇਕਿਨ ਕਿਸੇ ਧਿਰ ਨੇ ਵੀ ਕਿਸੇ ਦੇ ਖਿਲਾਫ ਕੋਈ ਹੱਥੋਂ ਪਾਈ ਜਾਂ ਕੋਈ ਖਿੱਚ ਧੂਹ ਕੁਛ ਨਹੀਂ ਕੀਤਾ। ਸਿਰਫ ਆਪਸੀ ਆਰਗੂਮੈਂਟ ਸੀ, ਕਿਉਂਕਿ ਉਹਨਾਂ ਨੂੰ ਪਤਾ ਨਹੀਂ ਸੀ ਵੀ ਉਸ ਕੇਸ ਦੇ ਵਿੱਚ ਐਫਆਈਆਰ ਦਰਜ ਹੋ ਗਈ ਹੈ। ਜੋ ਇਸ ਸੰਬੰਧੀ ਜਿਹੜੀਆਂ ਗਲਤਫਹਿਮੀਆਂ ਸੀ, ਮਿਸਅੰਡਰਸਟੈਂਡਿੰਗ ਨੇ, ਉਹ ਦੂਰ ਕਰ ਦਿੱਤੀਆਂ ਗਈਆਂ ਨੇ ਅਤੇ ਮੁਕੱਦਮੇ ਦੇ ਵਿੱਚ ਔਨ ਮੈਰਿਟ ਜੋ ਵੀ ਅੱਗੇ ਜੋ ਰਿਜ਼ਲਟ ਆਉਣਗੇ, ਉਹਦੇ ਮੁਤਾਬਕ ਜਿਹੜੀ ਤਫਤੀਸ਼ ਜਿਹੜੀ ਆ ਅਮਲ 'ਚ ਲਿਆਂਦੀ ਜਾਏਗੀ। ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਕਿਸੇ ਦੇ ਨਾਲ ਕਿਸੇ ਨੇ ਕੋਈ ਹੱਥੋਂ ਪਾਈ ਨਹੀਂ ਕੀਤੀ, ਸਿਰਫ ਆਰਗੂਮੈਂਟ ਇਹਨਾਂ ਦਾ ਆਪਸ ਵਿੱਚ ਹੋਇਆ ਸੀ, ਉਹ ਵੀ ਮਿਸਅੰਡਰਸਟੈਂਡਿੰਗ ਨਾਲ, ਜੋ ਇਹਨਾਂ ਦੋਵਾਂ ਧਿਰਾਂ ਦੀ ਮਿਸਅੰਡਰਸਟੈਂਡਿੰਗ ਜਿਹੜੀ ਆ ਦੂਰ ਕਰ ਦਿੱਤੀ ਗਈ।